ਬਰਬਰੀ ਦਾ ਸੌਦਾ ਹੋਇਆ ਤੇ ਬਾਈ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕਿੰਨੇ ਦਾ ਸੌਦਾ ਹੋ ਗਿਆ ਜੀ?
9000 ਦਾ।
9000 ਦਾ। ਲਿਖਾਈ ਕਿਵੇਂ ਕੀਤੀ ਆ? ਲੈ ਵੀ ਦੋਸਤੋ, ਪਿੰਡ ਦੇ ਹੀ ਬੰਦੇ ਆ ਆਪਣੇ, ਪਰ ਸੌਦਾ ਆਪਣੀ ਮੰਡੀ ਤੇ ਆ ਕੇ ਕੀਤਾ। ਬਹੁਤ ਧੰਨਵਾਦ ਕਰਦੇ ਆ। ਬੱਕਰੀ ਬਾਈ ਗੱਭਣ ਆ ਕਿ ਕਿਵੇਂ ਆ? ਗੱਭਣ ਦੀ ਗਾਰੰਟੀ ਹੈ ਜੀ? ਠੀਕ ਹੈ ਜੀ। ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੈ। ਕਿੰਨੇ ਕੁ ਚਿਰ ਦੀ ਹੈ ਜੀ?
2.5-3 ਮਹੀਨੇ ਦੀ।
2.5-3 ਮਹੀਨਿਆਂ ਦੀ ਗੱਭਣ ਆ ਬਾਈ। ਠੀਕ ਹੈ ਜੀ। ਲੈ ਵੀ ਦੋਸਤੋ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਬੱਕਰਾ ਮੰਡੀ ਤੇ। ਚੰਗੇ ਸੌਦੇ ਹੁੰਦੇ ਨੇ, ਚੰਗੇ ਜਾਨਵਰ ਆਉਂਦੇ ਨੇ ਬਾਈ।
ਹੁਣ ਤੂੰ 4700 ਆਖਿਆ ਹੁਣ?
ਹਾਂ, ਉਹ 4700 ਦਾ ਨਾ ਦਵਾ।
ਇਹ ਚਾਰ ਆਖਿਆ ਲਿਆ।
ਨਿਗਾਹ ਉਰੇ ਆ।
ਬਾ ਕੋਈ ਨਹੀਂ, ਸੌਦਾ ਹੋਇਆ ਹੀ ਪਿਆ, ਫਰਕ ਕੀ ਆ?
ਗਿਆਨੀ ਬਾਈ।
ਹਾਂ ਹਾਂ, ਪਤਾ ਮੈਨੂੰ।
ਕਰੂੰਗਾ ਨਹੀਂ।
ਆ ਗਿਆਨੀ।
ਲੈ ਵੀ ਦੋਸਤੋ, ਆਹ ਬੱਕਰੇ ਦਾ ਸੌਦਾ ਹੁੰਦਾ ਬਰਬਰੀ ਦਾ।
ਆ ਸਾਈ ਕੱਢ ਨਹੀਂ ਤੇਰੇ।
ਓ ਸਾਈ ਕੱਢ।
ਉਹ ਗਿਆਨੀ।
ਆ ਗਿਆਨੀ।
ਇਹਨੂੰ ਕੱਲੀ ਗਿਆਨੀ।
ਹਾਂਜੀ।
ਗਿਆਨੀ ਨੂੰ ਘੱਲ।
ਆ ਗਿਆ।
ਕਰ ਸੌਦਾ ਗਿਆਨੀ।
ਆ ਜਾ ਯਾਰ, ਉਰੇ ਆ।
ਕਰਦੇ ਕਰਦੇ ਸਾਈ ਕਰ।
ਲਿਖਾਈ ਇਹ ਕਰਾ ਦੂਗਾ 4000
4000 ਕਰਦਾ ਦੇ ਦੂ।
ਬਸ ਸਹੀ ਆ।
ਬਸ ਠੀਕ ਆ। ਲਾ ਦੇ।
ਉਹ ਲਿਖਾਈ ਉਹ ਕਰਾਉਂਦਾ।
ਜਹੇਦਾਰਾ, ਉਹ ਜਹੇਦਾਰਾ ਦੇ ਦੇ ਯਾਰ।
ਉਹ ਮੰਨਿਆ ਕਰ।
ਉਹ ਬੋਣੀ ਕਰਕੇ
ਉਹ ਨਹੀਂ ਵੇਚਣਾ।
ਵੇਚਣਾ ਕਿਉਂ ਨਹੀਂ? ਵੇਚਣਾ ਨਹੀਂ।
ਉਹ ਨਹੀਂ, ਤੈਨੂੰ ਜਦੋਂ ਹਕੀਕਤ ਹੀ ਦੱਸਤੀ ਤੈਨੂੰ ਸਾਰਾ ਹੋਰ ਕਿੰਨੇ ਦਾ ਬਈ?
ਹਟ ਜਾ ਯਾਰ।
ਨਹੀਂ, ਮੈਂ ਤਾਂ ਆਖਿਆ ਸਾਰਾ ਕੁਝ ਛੱਡ ਛਡਾ ਕੇ ਦੱਸ। ਲਿਖਾਈ ਕਰਾ 7 ਕਿੱਲੋ ਹੀ ਵਜਨ ਹੈ ਸਾਰਾ।
ਚੱਲ ਇੰਨੇ ਦਾ ਹੀ ਹੋ ਗਿਆ ਯਾਰ, 42 ਦਾ ਹੀ ਹੋ ਗਿਆ।
ਚੱਲ 4200 ਦਾ ਹੋ ਗਿਆ। ਠੀਕ ਆ, ਲਿਖਾਈ ਆਪੋ ਫੜ ਬਈ।
ਲਿਖਾਈ ਆਪੋ ਆਪਣੀ ਕਰਤੀ ਬਾਈ।
ਆਪੋ ਆਪਣੀ।
ਠੀਕ ਆ। ਲੈ ਵੀ ਦੋਸਤੋ, ਆਹ ਬੱਕਰੇ ਦਾ ਸੌਦਾ ਹੋਇਆ 4200 ਚ।
ਹਾਂ, 42।
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ। ਕਿਹੜਾ ਪਿੰਡ ਸੀ ਬਾਈ ਆਪਣਾ?
ਆਪਣਾ ਤਾਂ ਵਧਾਈਆਂ ਹੀ ਆ।
ਠੀਕ ਹੈ, ਠੀਕ ਹੈ। ਬਾਈ ਜੀ, ਆਪਣਾ ਕਿਹੜਾ ਸੀਗਾ ਜੀ?
ਸਗਰਾਣਾ।
ਸਗਰਾਣਾ। ਲੈ ਬਾਈ, ਸਗਰਾਣੇ ਤੋਂ ਸੀ।
ਬਹੁਤ ਵਾਟੋਂ ਆਇਆ।
ਹਾਂ, ਸਾਰੇ ਭਰਾ ਦੂਰੋਂ ਦੂਰੋਂ ਆਏ ਆ ਬਾਈ, ਧੰਨਵਾਦ ਕਰਦੇ ਆ। ਪੈਸੇ ਗਿਣਾ ਦੇ ਬਾਈ।
ਦੂਜੀ ਕਾਪੀ ਜੀ ਕਿੱਧਰ ਗਈ ਆੜੀ?
ਉਹ ਤੇਰੇ ਕੋਲ ਹੀ ਆ।
ਦੂਜਾ ਲੈ ਗਿਆ ਫੜ ਕੇ। ਕਿੱਧਰ ਗਿਆ?
ਲਓ ਜੀ,
ਲੈ ਲਓ ਲਿਖਾਈ।
ਹਾਂ, ਬਾਹੋ ਕੁਲਦੀਪ ਨੂੰ ਹੀ ਫੜਾ ਦੀ।
ਕੁਲਦੀਪ।
ਯਾਰ ਤੇ 4200 ਆ ਗਿਆ।
ਠੀਕ ਆ ਬਾਈ।
ਲਿਖਾਈ ਆਪਦੀ ਆ।
ਠੀਕ ਹੈ। ਲੈ ਵੀ ਦੋਸਤੋ, ਆਹ ਬੱਕਰੇ ਦਾ ਸੌਦਾ ਹੋਇਆ, ਸਗਰਾਣੇ ਵਾਲੇ ਮੁੰਡੇ ਨੂੰ ਦਵਾਤਾ ਬੱਕਰਾ, ਤੁਸੀਂ ਦੇਖ ਸਕਦੇ ਹੋ 4200 ਚ, ਲਿਖਾਈ ਆਪੋ ਆਪਣੀ ਆ। ਬੱਕਰਾ ਬਾਈ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਬਾਈ ਜੀ ਵਧਾਈਆਂ ਦੀ ਦਾਣਾ ਮੰਡੀ 'ਚ, ਬਹੁਤ ਚੰਗੇ ਸੌਦੇ ਹੁੰਦੇ ਦੋਸਤੋ, ਬਹੁਤ ਚੰਗੀ ਬੱਕਰਾ ਮੰਡੀ ਭਰਦੀ ਆ।
ਜਾਂ 2200 ਦੀ ਦੇ।
ਨਹੀਂ।
ਯਾਰ ਤੂੰ ਸਾਈ ਕੱਢ, ਸਾਈ ਕੱਢੇ ਤੋਂ ਬਿਨਾ ਬਾਈ ਜੀ ਹੱਲ ਨਹੀਂ ਹੁੰਦਾ।
ਲੈ ਗਿਆ ਨਹੀਂ ਨਾ ਤੇਰੀ ਨਾ ਉਹਦੀ 2500 ਦੀ। ਠੀਕ ਆ, ਵਜਨ ਚ ਜਾਣੀ ਆ ਬਾਈ। ਹੋਰ ਕਿੰਨੇ ਦੇ ਆਣਾ
ਬਈ ਯਾਰ
ਕੋਈ ਨਹੀਂ, 100 200 ਨਾਲ ਤਾਂ ਕੀ ਮਹਿੰਗੀ ਨਾ ਸਸਤੀ।
ਕੱਲੀ ਛਿਛੜੀ ਐ ਹੈ ਨਹੀਂ ਗਾ ਕੋਈ।
ਆ ਲੈ ਗਿਆਨੀ ਯਾਰ 2500 ਲੈ ਲਈ, ਤਰਦਾ ਲਿਖਾਈ ਇਹ ਤੋਂ ਕਰਾ ਦੂੰਗਾ। ਲੈ ਉਹ ਲੈ ਲਾ, ਫੜ ਲੈ, ਮੰਨ ਜਾ।
ਚੱਲ ਠੀਕ ਆ,
ਚੱਲ ਛੱਡ
ਰਹਿਣ ਦਾ ਕਿਉਂ
ਖੜ ਜਾ ਯਾਰ ਹੁਣ। ਨਹੀਂ ਨਹੀਂ ਜ਼ਿਆਦੇ ਨਹੀਂ ਪਾਉਂਦੇ, ਵਜਨ ਵਿਕਣਾ।
ਵਜਨ ਨਹੀਂ ਜਾਣਾ ਗਿਆਨੀ ਬਾਈ ਇਹਦਾ।
ਜਹੇਦਾਰਾ ਦੇਣ ਵਾਸਤੇ ਲਿਆਇਆ ਤੂੰ ਚੀਜ਼, ਉਹਨੇ ਲੈਣੀ ਆ, ਤੂੰ ਦੇਣੀ ਆ, ਗੱਲ ਮੁੱਕੀ ਜਾਵੇ।
ਹਾਂ ਆ ਲੈ ਤਰਦਾ 2500 ਕਰ ਲਾ, ਲਿਖਾਈ ਉਹ ਕਰਾਊਂਗਾ।
ਹਾਂ,
ਠੀਕ ਹੈ ਯਾਰ।
ਹੋਰ ਕਿੰਨੇ ਦੇ ਆਣਾ ਦੇਖ ਕੇ ਸੋਚ ਕੇ ਦੱਸ ਦੇ, ਤੂੰ ਘੱਟ ਨਹੀਂ
ਇੰਨੇ ਕੋ ਤਾਂ ਕੱਲ ਨੂੰ ਅਗਲੇ ਵਾਰ ਫਿਰ ਲੈ ਕੇ ਆਏਗਾ, ਤੇਲ ਫੂਕਦਾ ਫਿਰੇਗਾ।
ਕਿੰਨੇ ਤੋਂ? 3200 ਤੋਂ ਹੈ ਯਾਰ।
ਹੈ ਨਹੀਂ ਵਿੱਚ ਕੁਛ, ਮੀਟ ਹੀ ਹੈ ਨਹੀਂ।
ਰੌਲਾ ਬਾਈ ਹੈ ਨਾ, ਜੇ ਹੁੰਦਾ ਸਾਰੇ ਬੰਦੇ ਖੜੇ, ਜੇ ਮਾੜੀ ਰਾਜੀ ਵੀ ਹੁੰਦੀ ਨਾ ਫਿਰ ਵੀ ਆਪਾਂ ਮੰਨ ਕੇ ਚਲੋ ਪੈਸੇ ਪਾ ਦਿੰਦੇ।
ਜਾ ਲੈਣੇ ਹੁਣ, ਜਾ ਲੈਣੇ ਹੁਣ, ਕਹਿ ਦੇਣਾ ਕਿ ਵੰਡ ਨਹੀਂ
ਰਾਜੀ ਨਹੀਂ ਹੈਗੀ।
ਗਿਆਨੀ। ਨਾ ਇਹਦੀ ਨਾ ਤੇਰੀ, 2700 ਦੀ ਹੋ ਗਈ। ਅੱਲਾ ਫੜ ਲਾ ਯਾਰ, ਹੁਣੇ ਵੇਚਣੀ ਫੜ ਲਾ।
ਹੋ ਗਈ ਯਾਰ ਬਾਈ, ਕੋਹਣੇ ਦਾ ਗਿਆਨੀ
ਫੜ ਲੈ, ਫੜ ਲੈ,
ਸਹੀ ਗੱਲ ਹੈ ਯਾਰ।
ਯਾਰ, ਹੋਰ
ਲੈ ਵੀ ਬਾਈ ਜੀ, ਕਿਹੜਾ ਪਿੰਡ ਸੀ ਆਪਣਾ? ਕੰਧ ਵਾਲਾ। ਠੀਕ ਹੈ, ਲੈ ਵੀ ਕੰਧ ਵਾਲੇ ਤੋਂ ਆਇਆ ਸੀ ਤੇ ਬਾਈ ਸਗਰਾਣੇ ਵਾਲੇ ਨੂੰ ਦਵਾਤੀ ਆ ਪੱਠ।
ਹਾਂ
ਕਿੰਨੇ ਚ ਕਰਤੀ ਜਗਦੀਪ ਕੁਲਦੀਪ
2700 ਦੀ ਲਿਖਾਈ ਆਪੋ ਆਪਣੀ।
ਲਿਖਾਈ?
ਆਪੋ ਆਪਦੀ
ਲੈ ਵੀ ਦੋਸਤੋ 2700 ਚ ਪੱਠ ਹੋ ਗਈ ਆ ਤੇ ਲਿਖਾਈ ਆਪੋ ਆਪਣੀ ਆ। ਪੈਸੇ ਗਿਣ ਲਾ ਬਾਈ, ਠੀਕ ਆ।
ਬਾਈ ਦਾ ਕਿਹੜਾ ਪਿੰਡ ਸੀ?
ਕੰਧ ਵਾਲਾ। ਲੈ ਵੀ ਦੋਸਤੋ ਆਹ ਪੱਠ ਦਾ ਸੌਦਾ ਹੋਇਆ।
ਕਿਆ ਸੌਦਾ 13 ਚ ਹਾਂ ਲਿਖਾਈ ਆਪੋ।
ਕਿੰਨੇ ਚ ਕਰਵਾਦਾ? 13 ਚ। ਠੀਕ ਆ।
ਆਏ ਓਏ ਓਏ
ਲੈ ਵੀ ਦੋਸਤੋ ਆ ਜਾ ਆ ਜਾ। ਕਿਹੜੀ ਬੱਕਰੀ ਦਾ ਹੋਇਆ ਸੌਦਾ? ਲੈ ਵੀ ਆਹ ਬੱਕਰੀ ਦਾ ਸੌਦਾ ਹੋਇਆ ਬਾਈ ਦੋਸਤ, ਤੁਸੀਂ ਦੇਖ ਸਕਦੇ ਹੋ ਦੋਸਤੋ।
ਮਹਾ ਲਿਆਂਦਾ ਬਾਬਾ ਮਾਨਤਾਨ ਬਹੁਤ ਰੱਖਿਆ ਸਾਡਾ ਯਾਰ ਬੰਦਿਆਂ ਨੇ ਵਿਚਾਰਿਆਂ ਨੇ, ਬਹੁਤ ਧੰਨਵਾਦ ਇਹਨਾਂ ਦਾ ਯਾਰ।
ਠੀਕ ਆ। ਕਿੰਨੇ ਚ ਕਰਵਾਇਆ? 13 ਚ।
ਹਾਂ ਹਾਂ, ਆਪੋ ਆਪਦੀ।
ਠੀਕ ਆ। ਲਿਖਾਈ ਠੀਕ ਆ। ਕਿਹੜਾ ਪਿੰਡ ਸੀ ਬਾਈ ਆਪਣਾ?
ਟਿੰਡਾ
ਭਾਗਸਰ। ਲੈ ਵੀ ਬਾਬਾ ਜੀ ਆਪਣਾ ਕਿਹੜਾ ਸੀਗਾ ਜੀ?
ਟਿੰਡਾ ਵਾਲਾ ਜੀ।
ਟਿੰਡਾਂ ਵਾਲਾ।
ਕਿੰਨੇ ਚ ਹੋ ਗਈ?
ਠੀਕ ਹੈ ਜੀ। 13,000 ਚ ਲਿਖਾਈ ਆਪੋ ਆਪਣੀ ਆ ਬਾਈ।
13 13 ਕਰਤੀ ਯਾਰ।
ਸਹੀ ਗੱਲ ਆ, ਤੁਸੀਂ ਦੇਖ ਸਕਦੇ ਹੋ ਆ ਬੱਕਰੀ ਦਾ।
ਕਿਹੜਾ ਪਿੰਡ ਸੀ ਬਾਈ ਦਾ? ਨਾਂ ਕੀ ਸੀ?
ਖੋਲੋ ਬਾਈ, ਦੇ ਪੁੱਤ ਖੋਲ ਕੇ ਬੱਕਰੀ ਬਾਬੇ ਨੂੰ ਪਾ ਝੋਲੀ ਬਾਬੇ ਦੇ।
ਹਾਂ ਸਹੀ ਗੱਲ ਆ।
ਹਾਂ ਬਾ ਪੇਮੈਂਟ ਕਰ ਦਿੰਨੇ ਆਪਾਂ, ਬਾ ਹੋਵੇ
ਪੇਮੈਂਟ ਹੋ ਗਈ?
ਆਈ ਜਾਂਦਾ ਬਾਬਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਗਿਣੀ ਜਾਂਦੇ ਉਹ ਬਾ।
ਉਹ ਕਿੱਥੋਂ ਦੇ ਆ?
ਹਾਂ ਟਿੰਡਾ ਵਾਲੀ ਦੇ ਬਹੁਤ ਵਾਟੋਂ ਆਏ ਬਾਈ।
ਟਿੰਡਾਂ ਵਾਲੀ। ਹਾਂ ਨਹੀਂ ਨਹੀਂ ਸਹੀ ਗੱਲ ਆ ਯਾਰ, ਆਪਾਂ ਕਹਿੰਦੇ ਆਉਂਦੇ ਆ ਜਾਨਵਰ ਭਰਾ ਬਾਈ ਸਾਰੇ ਤੇ ਜਾਨਵਰ ਬਾਈ ਜੀ ਆਪਾਂ ਦਵਾਓ।
ਹੋਰ ਯਾਰ
ਪਰਚੀ ਕੱਟ ਕੇ ਫੜਾ ਦੇ।
ਨਾ ਪੁੱਤ, ਇਹ ਕਿਵੇਂ ਖਾ ਲੇਂਗੀ ਤੂੰ? ਨਾ
ਲੈ ਵੀ ਝੋਲੀ 'ਚ ਪਾ ਦੇ ਰੱਸਾ।
ਨਾ ਪੁੱਛੀ ਬਾਬੇ ਨਾਂ ਆਪਣਾ।
ਬਾਬਾ ਜੀ ਨਾਂ ਕੀ ਸੀਗਾ ਜੀ ਆਪਣਾ?
ਮੇਰੇ ਨਾਲ
ਹਾਂਜੀ ਬੂਟਾ ਸਿੰਘ ਲਿਖ ਦੋ, ਬਾਬਾ ਬੂਟਾ।
ਤੇਰੀ ਆ ਬੱਕਰੀ।
ਹਾਂ, ਲੈ ਵੀ ਦੋਸਤੋ, ਇਹਦਾ ਸੌਦਾ ਹੋਇਆ 13,000 ਚ, ਲਿਖਾਈ ਆਪੋ ਆਪਣੀ ਕੀਤੀ ਆ। ਬਾਬਾ ਜੀ, ਇਹ ਪਿੰਡ ਕਿੱਥੇ ਹੀ ਰਹਿ ਗਿਆ?
ਕੁੜੀ ਆ ਦੁੱਧ ਚੋਂ।
ਇਹ ਬੁੱਢੋ ਕਹਿੰਦੇ ਕੋਲੇ, ਜੈਮ ਨਾਲੇ ਦੇ ਕੋਲੇ।
ਜੈਮ ਨਾਲੇ ਦੇ ਕੋਲੇ, ਬੁੱਧੋ ਕਿਆਂ ਦੇ ਕੋਲੇ। ਠੀਕ ਹੈ ਜੀ।
ਬਹੁਤ ਧੰਨਵਾਦ ਬਾਬੇ ਦਾ, ਇੰਨੀ ਵਾਟੋਂ ਆਇਆ।
ਹਾਂ, ਬਹੁਤ ਠੀਕ ਹੈ, ਠੀਕ ਆ।
ਧੰਨਵਾਦ ਕਰਦੇ ਮੰਡੀ ਤੇ ਪਹੁੰਚਣ ਲਈ, ਇੰਨੀ ਵਾਟੋਂ ਆਇਆ ਤੂੰ।
ਸਹੀ ਗੱਲ ਆ ਬਾਬਾ, ਬਹੁਤ ਦੂਰੋਂ ਆਇਆ ਤੂੰ। ਇਹ ਦੋਸਤੋ, ਬਹੁਤ ਚੰਗੀ ਬੱਕਰੀ ਆ, ਕੰਨਾਂ ਕੁੰਨਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਨੱਕ ਨਕੌੜਾ ਚੰਗਾ।
ਗਿਣੀ ਕੀ ਪੇਮੈਂਟ?
ਹਾਂ।
ਹਾਂ ਹਾਂ ਬਾਈ।
ਗੁਰੇ, ਗਿਣਾ ਦੇ ਬਈ ਪੇਮੈਂਟ।
ਲਿਖਾਈ ਦੇ ਦਿਓ ਬਾਪੂ ਆਪੋ ਆਪਣੀ।
ਹਾਂ, ਲਿਖਾਈ ਦੇ ਦਿਓ।
ਠੀਕ ਆ ਬਾਈ।
ਠੀਕ ਆ ਬਾਈ ਜੀ।
500।
ਹਾਂ, 13।
ਠੀਕ ਆ ਬਾਈ, ਖੁਸ਼ ਆ?
ਠੀਕ ਆ।
ਆਹ ਲਿਖਾਈ ਦੇ ਦਿਓ ਬਾਈ ਆਪੋ।
ਬਸ ਲਿਖਾਈ, ਹਾਂ, ਲਿਖਾਈ ਆਪੋ ਆਪਣੀ ਕਰ ਲਿਓ।
ਲਿਖਾਈ 100 100 ਰੁਪਈਆ ਦੇ ਦਿਓ ਬਈ।
ਠੀਕ ਆ, ਬਹੁਤ ਬਹੁਤ ਧੰਨਵਾਦ ਆ ਬਾਈ ਜੀ, ਤੁਸੀਂ ਇੰਨੀ ਦੂਰੋਂ ਆਏ ਆ ਸਾਰੇ ਭਰਾ। ਠੀਕ ਆ।
100 ਰੁਪਏ ਹੀ ਬਸ।
ਹਾਂ, ਤੇ ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ।
ਆ ਦੇ ਦੇ ਉਹਨੂੰ।
ਦਾ ਸੌਦਾ ਹੋਇਆ, ਬਾਈ ਨਾਲ ਗੱਲਬਾਤ ਕਰਦੇ ਆ।
13,000 ਰੁਪਏ ਦਾ ਸੌਦਾ।
ਕਿੰਨੇ ਦਾ ਸੌਦਾ ਜੀ?
13,000 ਰੁਪਏ ਦਾ ਸੌਦਾ ਹੈ।
13,000 ਦਾ। ਠੀਕ ਆ, ਕਿਹੜੇ ਭਰਾ ਨੇ ਖਰੀਦੀ ਆ?
ਇਹ ਬਾਈ ਢਾਣੀ ਚੋਂ ਆ ਬਾਈ ਇੱਥੇ।
ਲੈ ਵੀ ਬਾਈ ਸਤਨਾਮ ਨੇ। ਠੀਕ ਆ, ਇੱਧਰ ਨੂੰ ਹੋਈ, ਇੱਧਰ ਨੂੰ ਮਾੜਾ ਜਿਹਾ ਖੜੀ ਯਾਰ, ਉਧਰੋਂ ਸੂਰਜ ਪੈਂਦਾ। ਲੈ ਵੀ ਦੋਸਤੋ, ਬਾਈ ਸਤਨਾਮ ਨੇ ਖਰੀਦੀ ਆ, ਆਪਣੇ ਪਿੰਡ ਦਾ ਹੀ ਬੰਦਾ। ਤੇ ਆਪਣਾ ਪਿੰਡ ਕਿਹੜਾ ਸੀਗਾ ਜੀ?
ਆਪਣਾ ਪਿੰਡ ਚੱਕ ਮਰਦੱਸਾ ਕੌੜਿਆਂ ਵਾਲੀ।
ਇਹ ਚੱਕ ਮਰਦੱਸੇ ਤੋਂ ਸੀ ਬਾਈ ਹੋਰੀ, ਕੌੜਿਆਂ ਵਾਲੇ ਤੋਂ। ਤੇ ਕਿਵੇਂ ਕਰਵਾਤਾ ਬਈ ਮਹਿਕ?
13,000 ਦੀ ਕਰਾ ਦੇ ਬਈ।
13,000 ਦੀ ਲਿਖਾਈ ਆਪੋ ਆਪਣੀ ਆ। ਠੀਕ ਆ ਜੀ, ਸਤਨਾਮ ਆ ਬਾਈ। ਠੀਕ ਆ ਜੀ, 13,000 ਚ ਹੋਈ ਆ ਤੇ ਲਿਖਾਈ ਆਪੋ। ਪੈਸੇ ਗਿਣਾ ਤੇ ਬਾਈ। ਠੀਕ ਆ ਬਾਈ, ਠੀਕ ਆ।